ਹੁਣ ਦਿਨ ਨੇ ਜਿਹੜੇ ਉਹ ਮਹੀਨਿਆਂ ਦੇ ਨਹੀਂ ਬਲਕਿ ਬਹੁਤ ਘੱਟ ਰਹਿ ਗਏ ਨੇ, ਇੱਕ ਇੱਕ ਕਰਕੇ ਦਿਨ ਘਟਣੇ ਸ਼ੁਰੂ ਹੋ ਜਾਣਗੇ ਜਦੋਂ ਤਰੀਕ ਅਨਾਉਂਸ ਹੋ ਗਈ ਹੈ। ਤਾਂ ਅਜਿਹੇ ਦੇ ਵਿੱਚ ਲੁਧਿਆਣਾ ਦੀ ਸਥਿਤੀ ਨੂੰ ਤੁਸੀਂ ਵੇਖ ਕਿਵੇਂ ਰਹੇ ਹੋ? ਕੀ ਜਰਨਲਿਸਟ ਦੇ ਪੁਆਇੰਟ ਆਫ View ਤੋਂ ਕੀ ਇਸ ਸਮੇਂ ਹੋ ਰਿਹਾ ਹੈ?
ਤੇ ਅੱਜ ਜਿਸ ਤਰੀਕੇ ਨਾਲ ਉਹਨਾਂ ਨੇ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਲੱਗਦਾ ਕਿ ਘੱਟੋ ਘੱਟ ਮੁਹਿੰਮ ਸ਼ੁਰੂ ਕਰਨ ਤਾਂ ਆਮ ਆਦਮੀ ਪਾਰਟੀ ਬਾਜ਼ੀ ਮਾਰ ਗਈ ਹੈ।
ਤੇ ਲਾਈਵ ਕਰੋ, ਤੁਹਾਡੇ ਸਵਾਲ ਮੇਰੇ ਜਵਾਬ, ਜਾਂ ਫਿਰ ਕਹਿੰਦੇ ਮੇਰੇ ਸਵਾਲ ਤੁਹਾਡੇ ਜਵਾਬ, ਕਿਵੇਂ ਦੇਖਦੇ ਹੋ? ਕਿਉਂਕਿ ਜੇ ਇਹ ਬਹਿਸ ਕਿਸਾਨ ਲੀਡਰ ਚੈਲੰਜ ਐਕਸੈਪਟ ਕਰ ਲੈਂਦੇ ਨੇ ਤਾਂ ਗੇਮ ਕਿੱਧਰ ਘੁੰਮ ਸਕਦੀ ਹੈ?
ਕਹਿੰਦੇ ਤੁਹਾਡੇ ਆਪਣੇ ਇੰਟਰਸਟ ਹੈ। ਸਵਾਲ ਹੈ ਲੈਂਡ ਪੂਲਿੰਗ ਦਾ। ਲੈਂਡ ਪੂਲਿੰਗ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਿਹਾ ਕਿ ਇਹਨੇ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ, ਉਹਨਾਂ ਦੇ ਆਪਣੇ ਇੰਟਰਸਟ ਹੈ। ਉਹ ਫਿਰ ਉਹਨਾਂ ਨਾਲ akalidal ਦਾ ਵੀ ਜ਼ਿਕਰ ਕਰਦੇ ਆ।
ਸਿੱਧੂ ਸਾਹਿਬ, ਅਜਿਹੇ ਸਮੇਂ ਤੇ ਅਕਸਰ ਵੀ ਦੇਖਿਆ ਜਾਂਦਾ ਹੈ ਕਿ ਸਾਰੀਆਂ ਚੀਜ਼ਾਂ ਭੁਲਾ ਕੇ, ਪਾਰਟੀਆਂ ਪਿੱਛੇ ਰੱਖ ਕੇ ਇੱਕ ਭਾਈਚਾਰਕ ਸਾਂਝ ਦੇ ਤੌਰ ਤੇ ਲੀਡਰ ਪਹੁੰਚਦੇ ਨੇ। ਕਿਵੇਂ ਦੇਖਦੇ ਹੋ ਤੇ ਸੁਖਦੇਵ ਸਿੰਘ ਢੀਂਡਸਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਰਹੂਮ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ, ਇੱਕ ਉਹਨਾਂ ਦਾ ਬੜਾ ਮਕਾਮ ਹੈ, ਆਪਣੀ ਜਗ੍ਹਾ ਕੌਮੀ ਪੱਧਰ ਦੀ ਰਾਜਨੀਤੀ 'ਚ ਵੀ ਤੇ ਸੂਬੇ ਦੀ ਰਾਜਨੀਤੀ 'ਚ ਵੀ। ਉਹਨਾਂ ਜਿੱਥੇ ਬਹੁਤ ਵੱਡੇ ਕੰਮ ਕੀਤੇ ਹੋਣਗੇ, ਉਹਨੂੰ ਯਾਦ ਰੱਖਿਆ ਜਾਏਗਾ।
ਜਿਹੜਾ ਸ਼੍ਰੋਮਣੀ ਕਮੇਟੀ ਦਾ ਵਫਦ ਹੈ, ਜਦੋਂ ਜਾ ਕੇ ਉੱਥੋਂ ਦੀ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕਰਦਾ ਹੈ ਤਾਂ ਉੱਥੇ ਵਿਚਾਰ ਚਰਚਾਵਾਂ ਕਾਫੀ ਹੁੰਦੀਆਂ ਨੇ। ਹੁਣ ਕਿਹਾ ਤਾਂ ਇਹ ਵੀ ਗਿਆ ਵੀ ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ, ਵਿਚਾਰ ਚਰਚਾ ਹੋਵੇ।
ਉਹਨਾਂ ਦੀ ਕਮੇਟੀ ਉਹਨਾਂ ਦੇ ਪ੍ਰਬੰਧਕਾਂ ਨਾਲ ਸੀ। ਉਹਨਾਂ ਦੇ ਬਾਰੇ ਚ ਉਹਨਾਂ ਨੇ ਕਿਹਾ ਜਿਹੜੀ ਉੱਥੋਂ ਦੀ ਪਟਨਾ ਸਾਹਿਬ ਦੀ ਕਮੇਟੀ ਹੈ, ਉਹਨਾਂ ਤੇ ਕਈ ਕਿਸਮ ਦੇ ਜਿਹੜੇ ਸਵਾਲ ਉੱਠੇ, ਉਹਨਾਂ ਨੂੰ ਆ ਕੇ ਸਪਸ਼ਟੀਕਰਨ ਦੇਣ ਦੀ ਗੱਲ ਕੀਤੀ ਗਈ।
ਧਾਰਮਿਕ ਪੱਖੋਂ ਬਹੁਤ ਪਵਿੱਤਰ ਹੈ ਤੇ ਨਾਲ ਨਾਲ ਧਾਰਮਿਕ ਭਾਵਨਾਵਾਂ ਦੇ ਨਾਲ ਜੁੜੀ ਹੋਈ ਹੈ, ਤੇ ਗੱਲ ਕਰੀਏ ਤਾਂ ਇੱਕ ਵੱਡੇ ਲੀਡਰ ਦਾ ਉੱਥੇ ਪਹੁੰਚਣਾ, ਕਿਵੇਂ ਦੇਖਦੇ ਹੋ ਸਾਰੇ ਮਾਮਲੇ?
ਉੱਥੇ ਜਿਹੜੇ ਸਿੱਖ ਪਰਿਵਾਰ ਹੈ, ਉਹਨਾਂ ਦਾ ਜਾਨੀ ਨੁਕਸਾਨ ਵੀ ਹੋਇਆ ਤੇ ਉਹਨਾਂ ਪਰਿਵਾਰਾਂ ਨੂੰ ਜਾ ਕੇ ਉਹਨਾਂ ਦੀ ਸਾਰ ਲੈਣੀ, ਦੁੱਖ ਦਰਦ ਵੰਡਾਉਣਾ ਉਹਨਾਂ ਦਾ, ਉਹ ਵੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਹਾਲਾਂਕਿ ਕਿਹਾ ਜਾ ਰਿਹਾ ਸੀ ਖਰਾਬ ਮੌਸਮ ਹੈ, ਜਾ ਸਕਣਗੇ, ਨਹੀਂ ਜਾ ਸਕਣਗੇ।
ਮੌਕ ਡਰਿਲ ਹੈ ਸੂਬੇ ਭਰ ਦੇ ਵਿੱਚ, ਅਜਿਹੇ ਦੇ ਵਿੱਚ ਸਾਇਰਨ ਹੈ ਜਿਹੜੇ ਉਹ ਨਾਰਮਲ ਗੱਲ ਹੈ, ਬਲੈਕ ਆਊਟ ਦੀਆਂ ਸੰਭਾਵਨਾਵਾਂ ਵੀ ਨੇ। ਹੁਣ ਜਦੋਂ ਇੱਕ ਵਾਰ ਸਥਿਤੀ ਕਾਫੀ ਠੀਕ ਹੋ ਗਈ ਹੈ ਤਾਂ ਅਜਿਹੇ ਸਮੇਂ ਦੇ ਵਿੱਚ ਇਹਨਾਂ ਮੌਕ ਡਰਿਲਸ ਬਾਰੇ ਕਿਸ ਤਰ੍ਹਾਂ ਦੀ ਜਾਣਕਾਰੀ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਕਿਉਂ ਕਰਵਾਈਆਂ ਜਾ ਰਹੀਆਂ ਨੇ, ਜ਼ਰੂਰ ਜਾਣਕਾਰੀ ਦਿਓ।
ਇੱਕ ਵਾਰ ਜ਼ਰੂਰ ਇੱਦਾਂ ਜਿਹੜੇ ਬਾਰਡਰ ਸਟੇਟਸ ਹੈਗੀਆਂ, ਗੁਜਰਾਤ ਹੈ, ਪੰਜਾਬ ਹੈ, ਰਾਜਸਥਾਨ ਹੈ, ਜੰਮੂ ਕਸ਼ਮੀਰ ਹੈ, ਉੱਥੇ ਜਿਹੜੀ ਹੈਗੀ ਮੌਕ ਡਰਿਲ ਜਿਹੜੀ ਹੈਗੀ ਹੈ, ਇਹਦਾ ਸਿਸਟਮ ਕੋਈ ਨਾ ਕੋਈ ਅਪਣਾ ਕੇ ਜਿਹੜਾ ਲੋਕਾਂ ਨੂੰ ਚੌਕਸ ਕਰਦੇ ਰਹਿਣਗੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਲੁਧਿਆਣਾ ਚੋਣ ਦੀ, ਕਿਉਂਕਿ ਪੰਜਾਬ ਦੇ ਵਿੱਚ ਇਸ ਸਮੇਂ ਜੇਕਰ ਸਭ ਤੋਂ ਕੋਈ ਗਰਮ ਮੁੱਦਾ ਚੱਲ ਰਿਹਾ ਤਾਂ ਉਹ ਇਸ ਸਮੇਂ ਲੁਧਿਆਣਾ ਚੋਣ ਹੈ, ਕਿਉਂਕਿ ਬਾਕੀ ਸਾਰਿਆਂ ਤੋਂ ਧਿਆਨ ਹਟ ਚੁੱਕਿਆ ਹੈ। ਜੂਨ ਮਹੀਨਾ ਜਿਹੜਾ ਉਹਦੇ ਵਿੱਚ ਇਲੈਕਸ਼ਨ ਹੋਣੀ ਹੈ ਤੇ ਜੂਨ ਦੇ ਵਿੱਚ ਹੀ ਰਿਜ਼ਲਟ ਆ ਜਾਣੇ ਨੇ। ਤਾਂ ਅਜਿਹੇ ਦੇ ਵਿੱਚ ਜਿੱਥੇ ਇੱਕ ਪਾਸੇ congress ਦਾ ਜ਼ੋਰ ਲੱਗਿਆ ਹੋਇਆ ਤਾਂ ਕਿ ਉਹ ਜਿਹੜਾ ਦਮਖਮ ਪਿਛਲੀ ਵਾਰੀ ਆਪਣਾ ਵਾਲਾ ਦਿਖਾ ਸਕੇ, ਤਾਂ ਉੱਥੇ ਹੀ ਜਿਹੜੀ ਮੌਜੂਦਾ ਪਾਰਟੀ ਹੈ ਦਮਖਮ ਉਹਦਾ ਵੀ ਲੱਗਿਆ ਹੋਇਆ ਤੇ ਦਮਖਮ ਇਸ ਸਮੇਂ akalidal ਦਾ ਵੀ ਲੱਗਿਆ ਹੋਇਆ ਹੈ। ਗਾਇਬ ਹੈ ਤਾਂ ਸਿਰਫ ਇਸ ਸਮੇਂ ਭਾਜਪਾ। ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਮਿਹਰਬਾਨੀ, ਧੰਨਵਾਦ ਤੁਹਾਡਾ। ਇਦਾਂ ਹੀ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਅਹਿਮ ਮੁੱਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਪੰਜਾਬੀ ਦੀਆਂ ਨਜ਼ਰਾਂ ਲੱਗੀਆਂ, ਲਓ ਸਵਾਲ।
ਜੀ। ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਅੱਜ ਵੱਡੇ ਪੱਧਰ ਦੇ ਉੱਪਰ ਕੱਲ congress ਦੇ ਵੱਲੋਂ ਇੱਕ ਰੈਲੀ ਕੱਢੀ ਗਈ ਜਦੋਂ ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਨਾਮਜ਼ਦਗੀ ਪੱਤਰ ਦਾਖਲ ਹੋਏ, ਅੱਜ ਅਰੋੜਾ ਸਾਹਿਬ ਦੇ ਪੱਤਰ ਦਾਖਲ ਕੀਤੇ ਤਾਂ ਵੱਡੇ ਪੱਧਰ ਤੇ ਮੁੱਖ ਮੰਤਰੀ ਮਾਨ, ਉਹਨਾਂ ਦੇ ਨਾਲ kejriwal ਹੁਣੀ ਵੀ ਮੌਜੂਦ ਸੀ ਤੇ ਉਹ ਵੀ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਨਾਲ ਆ ਚੁੱਕੇ ਨੇ। ਹੁਣ ਇਹਦੇ ਵਿੱਚ ਦੇਖਿਆ ਜਾਵੇ ਤਾਂ akalidal ਹੈ ਜਿਹੜਾ ਉਹ ਵੀ ਕਿਤੇ ਨਾ ਕਿਤੇ ਮੈਦਾਨ ਦੇ ਵਿੱਚ ਹੀ ਹੈ, ਕਿਉਂਕਿ sukhbirbadal ਖੁਦ ਪਹੁੰਚ ਰਹੇ ਨੇ, ਤਾਂ ਗਾਇਬ ਹੈ ਤਾਂ ਭਾਜਪਾ। ਸਾਰੀ ਸਥਿਤੀ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਹੁਣ ਦਿਨ ਨੇ ਜਿਹੜੇ ਉਹ ਮਹੀਨਿਆਂ ਦੇ ਨਹੀਂ ਬਲਕਿ ਬਹੁਤ ਘੱਟ ਰਹਿ ਗਏ ਨੇ, ਇੱਕ ਇੱਕ ਕਰਕੇ ਦਿਨ ਘਟਣੇ ਸ਼ੁਰੂ ਹੋ ਜਾਣਗੇ ਜਦੋਂ ਤਰੀਕ ਅਨਾਉਂਸ ਹੋ ਗਈ ਹੈ। ਤਾਂ ਅਜਿਹੇ ਦੇ ਵਿੱਚ ਲੁਧਿਆਣਾ ਦੀ ਸਥਿਤੀ ਨੂੰ ਤੁਸੀਂ ਵੇਖ ਕਿਵੇਂ ਰਹੇ ਹੋ, ਕੀ ਜਰਨਲਿਸਟ ਦੇ ਪੁਆਇੰਟ ਆਫ View ਤੋਂ ਕੀ ਇਸ ਸਮੇਂ ਹੋ ਰਿਹਾ?
ਬਿਲਕੁਲ, ਜਦੋਂ ਆਪਾਂ ਗੱਲ ਕਰਦੇ ਹਾਂ aamadmiparty ਦੀ, ਉਹਨਾਂ ਦੇ ਜਿਹੜੇ ਉਮੀਦਵਾਰ ਹੈ ਸੰਜੀਵ ਅਰੋੜਾ, ਉਹਨਾਂ ਵੱਲੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਹੈ। ਤਾਂ ਮੈਂ ਕਹਾਂ ਕਿ ਆਪ ਵਾਲਿਆਂ ਨੇ ਗਾਹ ਪਾਤਾ ਲੁਧਿਆਣੇ 'ਚ।
ਹੂੰ
ਮੁੱਖ ਮੰਤਰੀ bhagwantmann, aamadmiparty ਦੇ ਸੁਪਰੀਮੋ ਅਰਵਿੰਦ kejriwal, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ, ਇੱਦਾਂ ਹੀ aamadmiparty punjab ਦੇ ਪ੍ਰਧਾਨ ਅਮਨ ਅਰੋੜਾ, punjab ਦੇ ਵਿੱਤ ਮੰਤਰੀ ਹਰਪਾਲ ਚੀਮਾ, ਇੱਦਾਂ ਹੀ ਪਾਰਲੀਮੈਂਟ ਮੈਂਬਰ meethayer ਤੇ ਹੋਰ ਕਈ ਆਗੂ ਵੱਡੀ ਗਿਣਤੀ 'ਚ ਪਹੁੰਚੇ ਹੋਏ ਸੀਗੇ ਅਰੋੜਾ ਸਾਹਿਬ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਦੇ ਲਈ।
ਜੀ ਬਿਲਕੁਲ ਹੂੰ
ਪੰਜਾਬੀ ਦੀ ਕਹਾਵਤ ਆ ਬੜੀ ਪਿਆਰੀ, ਕਹਿੰਦੇ ਪਿੰਡ ਦੇ ਜਿਹੜੇ ਭਾਗ ਆ ਨਾ ਡਿਉਢੀ ਤੋਂ ਪਛਾਣੇ ਜਾਂਦੇ ਆ। ਤੇ ਅੱਜ ਜਿਸ ਤਰੀਕੇ ਨਾਲ ਉਹਨਾਂ ਨੇ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਲੱਗਦਾ ਕਿ ਘੱਟੋ ਘੱਟ ਮੁਹਿੰਮ ਸ਼ੁਰੂ ਕਰਨ ਤਾਂ aamadmiparty ਬਾਜ਼ੀ ਮਾਰ ਗਈ ਹੈ।
ਜੀ
ਜਿਹੜਾ ਉਤਸ਼ਾਹ ਲੀਡਰਸ਼ਿਪ ਦੇ ਵਿੱਚ ਉਹਨਾਂ ਦੇ ਵਰਕਰਾਂ 'ਚ ਹਮਾਇਤੀਆਂ ਦੇਖਣ 'ਚ ਮਿਲ ਰਿਹਾ ਸੀ, ਉਹ ਆਪਣੇ ਆਪ 'ਚ ਲਾਜਵਾਬ ਤਾਂ ਹੈ ਹੀ ਸੀ।
ਜੀ
ਕਿਧਰੇ ਇੱਕ ਭਰੋਸੇਯੋਗਤਾ ਜਦੋਂ ਗੱਲ ਕੀਤੀ ਜਾਂਦੀ ਹੈ, ਦੇਖਿਆ ਜਾਂਦਾ ਜਿਹੜੇ ਮੀਡੀਆ ਕਰਮਚਾਰੀ ਸੀ ਵੱਖ-ਵੱਖ ਜਿਹੜਾ ਆਗੂਆਂ ਨਾਲ ਗੱਲਬਾਤ ਕਰਦੇ ਆ, ਸੁਣਦੇ ਆ ਆਪਾਂ ਉਹਨਾਂ ਨੂੰ, ਤਾਂ ਉਹਨਾਂ ਦੀ ਜਿਹੜੀ ਭਰੋਸੇਯੋਗਤਾ ਉਹਦੇ ਤੋਂ ਪਤਾ ਲੱਗਦਾ ਕਿ ਉਹ ਕਹਿੰਦੇ ਕਿ ਵੀ ਇਹ ਸੀਟ ਅਸੀਂ ਜਿੱਤਣੀ ਜਿੱਤਣੀ ਹੈ।
ਬਿਲਕੁਲ।
ਕਿਉਂ ਜਿੱਤਣੀ ਹੈ? ਦੋ ਤਿੰਨ ਗੱਲਾਂ ਬੜੀਆਂ ਅਹਿਮ ਕਹਿੰਦੇ ਆ ਉਹ। ਇੱਕ ਤਾਂ ਕਹਿੰਦੇ ਦੇਖੋ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਜੇ ਕਾਫੀ ਸਮਾਂ ਆਮ ਆਦਮੀ ਪਾਰਟੀ ਦਾ ਰਹਿੰਦਾ ਹੈ।
ਹੂੰ
ਦੂਜਾ ਜਿਹੜਾ ਅਰੋੜਾ ਜਿਹੜੇ ਹੈਗੇ ਆ, ਰਾਜ ਸਭਾ ਦੀ ਮੈਂਬਰੀ ਛੱਡ ਕੇ ਦੇਖੋ ਉਹ ਆਇਆ ਵਿਧਾਨ ਸਭਾ ਦੀ ਸੀਟ ਦੇ ਲਈ, ਕੋਈ ਛੋਟੀ ਗੱਲ ਨਹੀਂ।
ਜੀ
ਕਹਿੰਦੇ ਕਿ ਅਕਸਰ ਜਿਹੜਾ ਰਾਜ ਸਭਾ ਦੇਖੋ ਪਾਰਲੀਮੈਂਟ ਦੀ ਗੱਲ ਹੁੰਦੀ ਹੈ, ਪਾਰਲੀਮੈਂਟ ਛੱਡ ਕੇ ਵਿਧਾਨ ਸਭਾ 'ਚ ਆਉਣਾ, ਇਹਦਾ ਮਤਲਬ ਹੈ ਕੋਈ ਨਾ ਕੋਈ ਇਰਾਦਾ ਜਾਂ ਕੋਈ ਨਾ ਕੋਈ ਮਨਸ਼ਾ, ਉਹਦੇ ਨਾਲ ਹੀ ਉਹਨਾਂ ਨੂੰ ਮੈਦਾਨ 'ਚ ਉਤਾਰਿਆ ਗਿਆ।
ਹੂੰ
ਹਾਲਾਂਕਿ ਸਿੱਧੇ ਤੌਰ ਤੇ ਬਹੁਤਾ ਗੱਲ ਨਹੀਂ ਕਹੀ ਜਾ ਰਹੀ, ਪਰ ਕਿਧਰੇ ਮੈਸੇਜ ਇਹ ਵੀ ਜਾ ਜਾ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਕੱਲ੍ਹ ਨੂੰ ਆਮ ਆਦਮੀ ਪਾਰਟੀ ਲੁਧਿਆਣਾ ਦੀ ਸੀਟ ਜਿੱਤਦੀ ਹੈ ਤਾਂ ਅਰੋੜਾ ਸਾਹਿਬ ਨੂੰ ਕੈਬਨਿਟ 'ਚ ਜਗ੍ਹਾ ਵੀ ਦਿੱਤੀ ਜਾ ਸਕਦੀ ਹੈ।
ਜੀ।
ਇਹ ਸੁਨੇਹਾ ਵੀ ਲੁਧਿਆਣੇ ਦੇ ਹੁਣ ਕਾਰੋਬਾਰੀ ਲੋਕ ਹੈ, ਕੰਮ ਧੰਦੇ ਵਾਲੇ ਲੋਕ ਹੈ, ਬੜੇ ਵੈਸੇ ਹੀ ਪੰਜਾਬ 'ਚ ਸਮਝਿਆ ਜਾਂਦਾ ਕਿ ਲੁਧਿਆਣਾ ਵਾਸੀ ਜਿਹੜੇ ਸ਼ਹਿਰੀ ਹੈ ਚਾਹੇ ਪੇਂਡੂ ਹੈ, ਉਹ ਬਹੁਤੇ ਹਲਕਿਆਂ ਨਾਲੋਂ ਸਿਆਣੇ ਮੰਨੇ ਜਾਂਦੇ ਆ।
ਹੂੰ
ਸੋ ਇਹ ਕਹਿੰਦੇ ਕਿ ਇਹੋ ਜਿਹੀਆਂ ਸਥਿਤੀਆਂ 'ਚ ਆਮ ਆਦਮੀ ਪਾਰਟੀ ਬਾਜ਼ੀ ਮਾਰ ਸਕਦੀ ਹੈ। ਜੇ ਰਹੀ ਗੱਲ ਦੂਜੀਆਂ ਪਾਰਟੀਆਂ ਦੀ, ਬਿਲਕੁਲ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਦੂਜੀਆਂ ਪਾਰਟੀਆਂ ਵੀ ਜ਼ੋਰ ਅਜ਼ਮਾਈ ਕਰ ਰਹੀਆਂ। ਇੱਕ ਦਿਨ ਪਹਿਲਾਂ ਜਿਸ ਕਦਰ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ, congress ਪਾਰਟੀ ਨੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ, ਉਹ ਵੀ ਪੰਜਾਬ congress ਦੇ ਪ੍ਰਧਾਨ, ਹੁਣ ਦੂਜੇ ਸੀਨੀਅਰ ਆਗੂ ਵੱਡੀ ਗਿਣਤੀ 'ਚ ਉੱਥੇ ਪਹੁੰਚੇ ਵੀ ਤੇ ਉਹਨਾਂ ਨੇ ਵੀ ਦਾਅਵੇਦਾਰੀਆਂ ਤਾਂ ਕਰਨ ਦਾ ਦੇਖੋ ਹਰ ਇੱਕ ਦਾ ਅਧਿਕਾਰ ਹੈ, ਡੈਮੋਕ੍ਰੈਟਿਕ ਸਿਸਟਮ ਕਿਸੇ ਨੂੰ ਰੋਕ ਨਹੀਂ ਸਕਦੇ। ਇਸੇ ਤਰੀਕੇ ਨਾਲ akalidal ਦਾ ਜ਼ਿਕਰ ਕਰ ਰਹੇ ਹਾਂ ਆਪਾਂ, akalidal ਦੇ ਉਮੀਦਵਾਰ ਨੇ ਜਾਣੀ ਉਹ ਤਿੰਨ ਉਮੀਦਵਾਰ ਤਾਂ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਦਾਖਲ ਹੋ ਗਿਆ, akalidal, congress ਤੇ ਅੱਜ aamadmiparty। ਰਹਿ ਗਈ ਆ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਦੇਖੋ ਕੇਂਦਰ ਸੱਤਾ 'ਚ ਬੈਠੀ ਧਿਰ ਹੈ, ਕੋਈ ਐਸੀ ਜਿਹੀ ਗੱਲ ਤਾਂ ਹੈ ਨਹੀਂ ਕਿ ਉਹਨਾਂ ਨੂੰ ਕਿਸੇ ਉਮੀਦਵਾਰ ਦੀ ਘਾਟ ਹੋਏਗੀ, ਪਰ ਜਿਸ ਤਰ੍ਹਾਂ ਦਾ ਸਸਪੈਂਸ ਹੁੰਦਾ ਨਾ, ਕਈ ਵਾਰੀ ਕੀ ਹੈ ਕਿ ਵੀ ਅਚਾਨਕ ਹੀ ਇਸ ਢੰਗ ਨਾਲ ਇੱਕ ਸਸਪੈਂਸ ਕ੍ਰੀਏਟ ਕੀਤਾ ਜਾਂਦਾ ਹੈ, ਇੱਕ ਹਾਈਪ ਕ੍ਰੀਏਟ ਕੀਤੀ ਜਾਂਦੀ ਹੈ ਕਿ ਕੌਣ ਆ ਰਿਹਾ, ਕੌਣ ਆ ਰਿਹਾ, ਕੌਣ ਆ ਰਿਹਾ। ਇਹੋ ਜਿਹੇ ਸਵਾਲ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਵੀ ਦੇਖੋ ਜੀ ਅਜੇ ਜੇ ਨਹੀਂ ਕੋਈ ਆਇਆ ਤਾਂ ਭਾਜਪਾ ਦਾ ਉਮੀਦਵਾਰ ਨਹੀਂ ਆਇਆ, ਇੱਕ ਉਤਸੁਕਤਾ, ਇਹ ਸਵਾਲੀਆ ਨਿਸ਼ਾਨ ਕਿ ਭਾਜਪਾ ਦਾ ਕਿਹੜਾ ਉਮੀਦਵਾਰ ਹੈ।
ਹੂੰ
ਕੋਈ ਉਹੋ ਜਿਹੀ ਮਾਰਕੀਟਿੰਗ ਵੀ ਲੱਗਦਾ ਹੈ ਕਿ ਭਾਜਪਾ ਵੱਲੋਂ ਕੀਤੀ ਜਾ ਰਹੀ ਹੈ।
ਬਿਲਕੁਲ
ਸੋ ਭਾਜਪਾ ਵੀ ਆਪਣਾ ਕੋਈ ਸਟਰੋਂਗ ਉਮੀਦਵਾਰ ਮੈਦਾਨ 'ਚ ਉਤਾਰੇਗੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਜੇ ਅੱਜ ਦੀ ਆਪਾਂ ਗੱਲ ਕਰੀਏ, ਜਿਹੜਾ ਰੋਡ ਸ਼ੋਅ ਕੀਤਾ ਗਿਆ, ਉਹ ਮੁਹਿੰਮ ਸ਼ੁਰੂ ਕਰਨ 'ਚ ਇਹਦੇ ਬਾਰੇ ਕੋਈ ਸ਼ੱਕ ਹੀ ਨਹੀਂ ਕਿ ਆਪ ਵਾਲੇ ਬਾਜ਼ੀ ਮਾਰ ਗਿਆ। ਦੇਖਿਆ ਜਾਏਗਾ ਆਉਣ ਵਾਲੇ ਦਿਨਾਂ ਦੇ ਅੰਦਰ ਮੁਹਿੰਮ ਕਿਸ ਕਦਰ ਅੱਗੇ ਵਧਦੀ ਹੈ।
ਜੀ
ਜਿੱਦਾਂ ਆਪਾਂ ਕਹਿ ਰਹੇ ਹਾਂ ਇੱਕ ਅੱਧਾ ਦਿਨ ਬਾਅਦ rahulgandhi ਵੀ ਚੰਡੀਗੜ੍ਹ ਆ ਰਿਹਾ, ਉਹ ਵੀ ਕੰਪੇਨ ਨੂੰ ਜਿਹੜਾ ਕਿ ਤਰੀਕੇ ਨਾਲ ਉੱਥੇ ਡਿਸਕਸ਼ਨਸ ਹੋਣਗੀਆਂ।
ਹੂੰ ਬਿਲਕੁਲ।
ਦੂਜੇ ਪਾਸੇ ਭਾਜਪਾ ਦੀ ਜਿੱਦਾਂ ਆਪਾਂ ਗੱਲ ਕਰਦੇ ਹਾਂ, ਦੇਖੋ ਭਾਜਪਾ ਜਦੋਂ ਮੈਦਾਨ 'ਚ ਉਤਰਦੀ ਹੈ ਫਿਰ ਵੱਡੇ ਵੱਡੇ ਚਿਹਰੇ ਕੰਪੇਨ 'ਚ ਆਉਂਦੇ ਆ, ਦੇਖਿਆ ਜਾਏਗਾ। ਸੋ ਆਉਣ ਵਾਲੇ ਦਿਨਾਂ 'ਚ ਮੈਦਾਨ ਹੋਰ ਵੀ ਭਖੇਗਾ, ਪਰ ਅੱਜ ਜਿੰਨਾ ਕੁ ਮੈਦਾਨ ਭਖਿਆ ਉਹਦੇ ਲੱਗਦਾ ਹੀ ਹੈ ਕਿ ਇਸ ਵੇਲੇ ਆਪ ਜਿਹੜੀ ਹੈਗੀ ਹੈ ਕੰਪੇਨ 'ਚ ਮੁਹਿੰਮ 'ਚ ਅੱਗੇ ਨਿਕਲਦੀ ਜਾ ਰਹੀ ਹੈ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਸੀਐਮ ਮਾਨ ਵਰਸਸ ਕਿਸਾਨਾਂ ਦੀ ਕਰਾਂਗੇ। ਕਿਸਾਨ ਲੀਡਰਾਂ ਦੇ ਨਾਲ ਪਹਿਲਾਂ ਮੁੱਖ ਮੰਤਰੀ ਸਾਹਿਬ ਦੇ ਸੁਰ ਕੁਝ ਹੋਰ ਸੀ, ਸਮਾਂ ਆਇਆ, ਸਮੇਂ-ਸਮੇਂ ਦੇ ਨਾਲ ਸੁਰ ਬਦਲਦੇ ਗਏ, ਕਈ ਥਾਵਾਂ ਤੇ ਉਹ ਚੈਲੰਜ ਕਰਦੇ ਦਿਖਾਈ ਦਿੰਦੇ ਨੇ ਤੇ ਜਦੋਂ ਕਿਸਾਨੀ ਅੰਦੋਲਨ ਦੋ ਚੱਕਿਆ ਗਿਆ ਤਾਂ ਉਸ ਤੋਂ ਬਾਅਦ ਖੈਬੜਬਾਜ਼ੀ ਹੋਰ ਜ਼ਿਆਦਾ ਵੱਧ ਗਈ। ਤਾਂ ਅਜਿਹੇ ਦੇ ਵਿੱਚ ਅੱਜ ਸੀਐਮ ਮਾਨ ਸਿੱਧਾ ਹੀ ਕਹਿੰਦੇ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਿੰਨੇ ਕਿਸਾਨ ਲੀਡਰ ਨੇ, ਜਿਹੜੇ ਜਥੇਬੰਦੀਆਂ ਦੇ ਲੀਡਰ ਨੇ, ਕਹਿੰਦੇ ਮੈਂ ਚੈਲੰਜ ਕਰਦਾ ਕਿ ਤੁਸੀਂ ਮੇਰੇ ਨਾਲ ਡਿਬੇਟ ਕਰੋ ਤੇ ਲਾਈਵ ਕਰੋ, ਤੁਹਾਡੇ ਸਵਾਲ ਮੇਰੇ ਜਵਾਬ, ਜਾਂ ਫਿਰ ਕਹਿੰਦੇ ਮੇਰੇ ਸਵਾਲ ਤੁਹਾਡੇ ਜਵਾਬ।
ਜੀ।
ਕਿਵੇਂ ਦੇਖਦੇ ਹੋ? ਕਿਉਂਕਿ ਜੇ ਇਹ ਬਹਿਸ ਕਿਸਾਨ ਲੀਡਰ ਚੈਲੰਜ ਐਕਸੈਪਟ ਕਰ ਲੈਂਦੇ ਨੇ ਤਾਂ ਗੇਮ ਕਿੱਧਰ ਘੁੰਮ ਸਕਦੀ ਹੈ?
ਦੇਖੋ, ਪੰਜਾਬ ਦੀ ਜਿਹੜੀ ਸਥਿਤੀ ਹੈ, ਇਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਮੁੱਖ ਮੰਤਰੀ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਜਿਹੜੀਆਂ ਵੱਖ ਵੱਖ ਕਿਸਾਨ ਜਥੇਬੰਦੀਆਂ, ਉਹਨਾਂ ਦੀ ਲੀਡਰਸ਼ਿਪ ਹੈ, ਉਹਨਾਂ ਨੂੰ ਚੁਣੌਤੀ ਦਿੱਤੀ ਹੈ। ਉਹ ਕਹਿੰਦੇ ਕਿ ਤੁਸੀਂ ਕਿਸਾਨ ਜਥੇਬੰਦੀਆਂ ਦੇ ਆਗੂ ਜ਼ਰੂਰ ਹੋ, ਪਰ ਤੁਹਾਡਾ ਤੇ ਕਿਸਾਨਾਂ 'ਚ ਬਹੁਤ ਜ਼ਿਆਦਾ ਵਖਰੇਵਾਂ, ਤੁਸੀਂ ਕਿਸਾਨ ਨਹੀਂ ਹੈ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਨੇ ਬੜਾ ਦਲੇਰਾਨਾ ਖੁੱਲ੍ਹਾ ਕਮੈਂਟ ਕੀਤਾ ਕਿ ਕਈ ਆਗੂ ਇਹੋ ਜਿਹੇ ਹੈ ਜਿਹੜੇ ਕਾਰੋਬਾਰੀ ਹੋ ਗਏ ਹੈ, ਜਿਨ੍ਹਾਂ ਦੇ ਹੋਟਲਾਂ 'ਚ ਹਿੱਸੇਦਾਰੀਆਂ ਹੈ, ਹਸਪਤਾਲਾਂ 'ਚ ਹਿੱਸੇਦਾਰੀਆਂ ਹੈ, ਹੋਰ ਬਿਜ਼ਨਸ ਹੈ।
ਜੀ।
ਕਹਿੰਦੇ ਤੁਹਾਡੇ ਆਪਣੇ ਇੰਟਰਸਟ ਹੈ। ਸਵਾਲ ਹੈ ਲੈਂਡ ਪੂਲਿੰਗ ਦਾ। ਲੈਂਡ ਪੂਲਿੰਗ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਿਹਾ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ, ਉਹਨਾਂ ਦੇ ਆਪਣੇ ਇੰਟਰਸਟ ਹੈ। ਉਹ ਫਿਰ ਉਹਨਾਂ ਨਾਲ akalidal ਦਾ ਵੀ ਜ਼ਿਕਰ ਕਰਦੇ ਆ ਕਿ ਕਿਸਾਨ ਤੇ akalidal ਦੇ ਜਿਹੜੇ ਆਗੂ ਆ, ਉਹ ਜਾਣਬੁੱਝ ਕੇ ਪੰਜਾਬ ਦੇ ਕਿਸਾਨਾਂ ਨੂੰ, ਆਮ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ।
ਹੂੰ
ਲੈਂਡ ਪੂਲਿੰਗ ਕਹਿੰਦੇ ਕਿਸਾਨਾਂ ਦੇ ਭਲੇ ਲਈ ਹੈ, ਜਿਹੜੀ ਸਕੀਮ ਲਿਆਂਦੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਖੇਤੀ ਬਾਰੇ ਦੇਖੋ ਬੜੀ ਨਜ਼ਦੀਕ ਤੋਂ ਆਪ ਕਹਿੰਦੇ ਮੈਂ ਪੇਂਡੂ ਹਲਕੇ ਤੋਂ ਆਇਆ, ਹਰ ਰੋਜ਼ ਆਪਣਾ ਜਾਣਦੇ ਆਪਾਂ ਨੱਕਿਆਂ ਦੀ ਗੱਲ ਕਰਦੇ ਆ, ਕਹੀਆਂ ਦੀ ਗੱਲ ਕਰਦੇ ਆ, ਕਾਰੋਬਾਰ ਖੇਤੀਬਾੜੀ ਧੰਦਿਆਂ ਦੀ ਗੱਲ ਕਰਦੇ ਆ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਲਗਾਤਾਰ ਕਹਿ ਰਿਹਾ ਕਿ ਖੇਤੀਬਾੜੀ ਹੁਣ ਲਾਹੇਵੰਦ ਧੰਦਾ ਨਹੀਂ ਰਿਹਾ ਤੇ ਕਹਿੰਦੇ ਸਾਡੀ ਕੋਸ਼ਿਸ਼ ਹੈ ਕਿ ਕਿਸਾਨਾਂ ਨੂੰ ਹੋਰ ਜਿਹੜਾ ਹੈਗਾ ਕਾਰੋਬਾਰੀ ਜਾਂ ਇੱਦਾਂ ਦੇ ਧੰਦੇ 'ਚ ਪਾਇਆ ਜਾਵੇ ਜਿਹਦੇ ਨਾਲ ਚਾਰ ਪੈਸੇ ਰੈਗੂਲਰ ਆ ਸਕਣ। ਲੈਂਡ ਪੂਲਿੰਗ ਦਾ ਕਹਿੰਦੇ ਸਿਸਟਮ ਹੈ ਜਿਹਦੇ 'ਚ ਉਹਨਾਂ ਦਾ ਕੋਈ ਕਿੱਦਾਂ ਪਲਾਟ ਆਏਗਾ, ਕੋਈ ਤਰੀਕੇ ਨਾਲ ਦੁਕਾਨ ਆਏਗੀ, ਕੋਈ ਹੋਰ ਇੱਦਾਂ ਦਾ ਬਿਜ਼ਨਸ ਹਾਊਸ ਆਏਗਾ, ਕੋਈ ਕਾਰੋਬਾਰ ਵਧੇਗਾ, ਉਹਨਾਂ ਦੀ ਜਾਂ ਕਿਰਾਏ ਦਾ ਕੋਈ ਮਾਮਲਾ ਆਏਗਾ। ਉਹ ਕਹਿੰਦੇ ਰੈਗੂਲਰ ਜਿਹੜੇ ਸੋਰਸ ਆਫ ਇਨਕਮ ਚਾਹਨਾ ਕਿਸਾਨਾਂ ਦਾ ਬਣੇਗਾ, ਉਹ ਵੀ ਉਹਨਾਂ ਦੀ ਮਰਜ਼ੀ ਨਾਲ ਕਹਿੰਦੇ ਲੈਂਡ ਜਿਹੜੀ ਲਵਾਂਗੇ, ਕੋਈ ਜ਼ਬਰਦਸਤੀ ਨਹੀਂ, ਗੁੰਮਰਾਹ ਨਾ ਕੀਤਾ ਜਾਵੇ।
ਹੂੰ
ਇਸੇ ਕਰਕੇ ਕਹਿੰਦੇ ਕਿ ਜਿਹੜੇ ਕਿਸਾਨ ਆਗੂ ਹੈ ਉਹ ਗੁੰਮਰਾਹ ਕਰ ਰਿਹਾ। ਹੁਣ ਕਿਸਾਨ ਆਗੂ ਆਪਣਾ ਨਜ਼ਰੀਆ ਰੱਖਦੇ ਆ, ਉਹ ਕਹਿੰਦੇ ਕਿ ਵਾਜਿਬ ਕੀਮਤਾਂ ਮਿਲਣੀਆਂ ਚਾਹੀਦੀਆਂ। ਹੁਣ ਵਾਜਿਬ ਕੀਮਤਾਂ ਦੀ ਵੀ ਕੋਈ ਨਾ ਕੋਈ ਲਿਮਿਟੇਸ਼ਨ ਹੋਏਗੀ, ਆਖਿਰ ਕਿੱਥੇ ਜਾ ਕੇ ਸਹਿਮਤੀ ਹੁੰਦੀ ਹੈ। ਪਰ ਇੱਕ ਗੱਲ ਦੀ ਮੈਂ ਜ਼ਰੂਰ ਬੀਇੰਗ ਜਰਨਲਿਸਟ ਕਹਿਣਾ ਚਾਹਾਂਗਾ ਕਿ ਪੰਜਾਬ ਦੇ ਭਲੇ 'ਚ ਤੇ ਇੰਟਰਸਟ 'ਚ ਇਸੇ ਗੱਲ ਦੀ ਹੈ ਕਿ ਗੱਲਬਾਤ ਗੱਲਬਾਤ ਦੀ ਮੇਜ਼ ਤੇ ਬਹਿ ਕੇ ਨਿਬੇੜੀ ਜਾਵੇ।
ਜੀ ਬਿਲਕੁਲ। ਹੂੰ
ਟਕਰਾਅ ਦੀ ਸਥਿਤੀ ਨਾ ਪੰਜਾਬ ਦੇ ਹਿੱਤ ਵਿੱਚ ਹੈ, ਨਾ ਕਿਸਾਨਾਂ ਦੇ ਹਿੱਤ ਵਿੱਚ ਹੈ ਤੇ ਨਾ ਹੀ ਕਿਸੇ ਪੋਲੀਟੀਕਲ ਪਾਰਟੀ ਦੇ ਹਿੱਤ ਵਿੱਚ ਹੈ। ਜੇ ਲੈਂਡ ਪੂਲਿੰਗ ਸਿਸਟਮ ਕੋਈ ਖਾਮੀ ਆ, ਉਹਨੂੰ ਵਿਚਾਰ ਕਰ ਲੈਣਾ ਚਾਹੀਦਾ।
ਜੀ
ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਇਹਨੂੰ ਟਕਰਾਅ ਜਾਂ ਗੁੰਮਰਾਹਕੁੰਨ ਢੰਗ ਨਾਲ ਪ੍ਰਚਾਰ ਦਾ ਜ਼ਰੀਆ ਨਾ ਬਣਾਇਆ ਜਾਏ। ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਵੱਡੇ ਅਕਾਲੀ ਲੀਡਰ ਦੀ ਕਰਾਂਗੇ। ਜਿਸ ਤਰ੍ਹਾਂ ਕੱਲ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜੇ ਕੋਈ ਵੱਡਾ ਸਭ ਤੋਂ ਲੀਡਰ ਹੈ ਤਾਂ ਉਹ ਸੁਖਦੇਵ ਸਿੰਘ ਢੀਂਡਸਾ ਸਨ। ਸਾਡੇ ਵਿਚਕਾਰ ਨਹੀਂ ਰਹੇ, ਅੱਜ ਉਹ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਨੇ। ਪਿੰਡ ਦੇ ਵਿੱਚ ਹੀ, ਜੱਦੀ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਬੜੇ ਵੱਡੇ ਆਗੂ ਨੇ ਜਿਹੜੇ ਪਹੁੰਚੇ ਉੱਥੇ ਆਪਣਾ ਸ਼ਰਧਾਂਜਲੀ ਦੇਣ ਦੇ ਲਈ। ਸਿੱਧੂ ਸਾਹਿਬ, ਅਜਿਹੇ ਸਮੇਂ ਤੇ ਅਕਸਰ ਵੀ ਦੇਖਿਆ ਜਾਂਦਾ ਹੈ ਕਿ ਸਾਰੀਆਂ ਚੀਜ਼ਾਂ ਭੁਲਾ ਕੇ, ਪਾਰਟੀਆਂ ਪਿੱਛੇ ਰੱਖ ਕੇ ਇੱਕ ਭਾਈਚਾਰਕ ਸਾਂਝ ਦੇ ਤੌਰ ਤੇ ਲੀਡਰ ਪਹੁੰਚਦੇ ਨੇ। ਕਿਵੇਂ ਦੇਖਦੇ ਹੋ ਤੇ ਸੁਖਦੇਵ ਸਿੰਘ ਢੀਂਡਸਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਰਹੂਮ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ, ਇੱਕ ਉਹਨਾਂ ਦਾ ਬੜਾ ਮਕਾਮ ਹੈ, ਆਪਣੀ ਜਗ੍ਹਾ ਕੌਮੀ ਪੱਧਰ ਦੀ ਰਾਜਨੀਤੀ 'ਚ ਵੀ ਤੇ ਸੂਬੇ ਦੀ ਰਾਜਨੀਤੀ 'ਚ ਵੀ। ਉਹਨਾਂ ਜਿੱਥੇ ਬਹੁਤ ਵੱਡੇ ਕੰਮ ਕੀਤੇ ਹੋਣਗੇ, ਉਹਨੂੰ ਯਾਦ ਰੱਖਿਆ ਜਾਏਗਾ, ਉੱਥੇ ਇੱਕ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਢੰਗ ਤਰੀਕਾ, ਉਹਨਾਂ ਦਾ ਸੁਭਾਅ ਬੜਾ ਹਲੀਮੀ ਵਾਲਾ ਤੇ ਨਿਮਰਤਾ ਵਾਲਾ ਸੁਭਾਅ। ਅੱਜ ਮੈਂ ਦੇਖਿਆ ਕਿ ਕਈ ਵੱਡੇ ਵੱਡੇ ਮੀਡੀਆ ਗਰੁੱਪਾਂ ਨੇ ਅਕਸਰ ਇਕੱਠ ਹੀ ਹੁੰਦਾ, ਸੰਪਾਦਕੀ ਲਿਖਿਆ ਉਹਨਾਂ ਦੇ ਸੁਭਾਅ ਬਾਰੇ, ਹਲੀਮੀ ਬਾਰੇ, ਕੰਮ ਕਰਨ ਦੇ ਢੰਗ ਤਰੀਕੇ ਬਾਰੇ। ਪਰ ਦੋ ਗੱਲਾਂ ਮੈਂ ਦਰਸ਼ਕਾਂ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਚਾਹਾਂਗਾ। ਸੁਖਦੇਵ ਸਿੰਘ ਢੀਂਡਸਾ ਕੇਂਦਰ 'ਚ ਮੰਤਰੀ ਸੀ ਤਾਂ ਉਹਨਾਂ ਕੋਲੇ ਸਪੋਰਟਸ ਦਾ ਮਹਿਕਮਾ ਸੀ। ਇਹ ਗੱਲ ਹੈਗੀ ਹੈ ਸਾਲ ਦੋ ਹਜ਼ਾਰ ਦੀ। ਦੋ ਹਜ਼ਾਰ ਦੇ ਵਿੱਚ ਜਿਹੜਾ ਹੈਗਾ ਕ੍ਰਿਕਟ ਦੇ ਵਿੱਚ ਵੱਡੀ ਪੱਧਰ ਤੇ ਟੀਮਾਂ ਨੂੰ ਲੈ ਕੇ ਰੌਲਾ ਪਿਆ ਕਿ ਜੀ ਮੈਚ ਫਿਕਸਿੰਗ ਹੋ ਜਾਂਦੀ ਹੈ, ਇੱਕ ਟੀਮ ਦੂਜੀ ਟੀਮ ਨਾਲ ਰਲ ਜਾਂਦੀ ਹੈ, ਆਪਸ ਵਿੱਚ ਰਲ ਮਿਲ ਕੇ ਮੈਚ ਖੇਡਦੇ ਆ, ਕਦੇ ਉਹ ਜਿੱਤ ਗਿਆ, ਕਦੇ ਉਹ ਜਿੱਤ ਗਿਆ। ਤਾਂ ਮੰਤਰੀ ਹੁੰਦਿਆਂ ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਕਿ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਜਾਣੀ ਮੇਰਾ ਖਿਆਲ ਮਹਿਜ਼ ਹਿੰਦੁਸਤਾਨ 'ਚ ਇੱਕੋ ਮੌਕਾ ਹੋਏਗਾ ਜਦੋਂ ਕਿਸੇ ਕੇਂਦਰੀ ਮੰਤਰੀ ਨੇ ਕ੍ਰਿਕਟ ਟੀਮ ਦੇ ਮੈਚ ਫਿਕਸਿੰਗ ਨੂੰ ਲੈ ਕੇ ਸੀਬੀਆਈ ਦੀ ਜਾਂਚ ਦਾ ਆਦੇਸ਼ ਦਿੱਤਾ ਹੋਵੇ। ਸੀਬੀਆਈ ਦੀ ਜਾਂਚ ਹੋਈ ਔਰ ਉਸ ਵੇਲੇ ਦੇ ਚਲੋ ਆਪਾਂ ਨਾਂ ਕੀ ਲੈਣਾ, ਜਿਹੜੇ ਕੈਪਟਨ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਟੀਮ ਤੋਂ, ਗੇਮ ਤੋਂ ਬਾਹਰ ਕੀਤਾ ਗਿਆ। ਉਹਨਾਂ ਦੇ ਇੱਕ ਸਾਥੀ ਸੀ, ਜਾਣੀ ਦੋ ਵੱਡੇ ਚਿਹਰੇ ਸੀ ਜਿਹੜੇ ਕ੍ਰਿਕਟ ਦੇ, ਉਹਨਾਂ ਨੂੰ ਬਾਹਰ ਕੀਤਾ ਗਿਆ ਔਰ ਹੋਰ ਵੀ ਕਈਆਂ ਦੇ ਉੱਤੇ ਕਾਰਵਾਈਆਂ ਹੋਈਆਂ। ਇਹ ਵੱਖਰੀ ਗੱਲ ਹੈ ਕਿ ਉਸ ਤੋਂ ਕਈ ਸਾਲ ਬਾਅਦ ਜਾ ਕੇ ਬਾਰਾਂ ਚੌਦਾਂ ਜਾ ਕੇ ਫਿਰ ਦੁਬਾਰਾ ਵਾਪਸ ਆ ਗਏ। ਇੰਨਾ ਲੰਬਾ ਸਮਾਂ ਉਹਨਾਂ ਨੂੰ ਨਹੀਂ ਤਾਂ ਕ੍ਰਿਕਟ ਤੋਂ ਸੰਨਿਆਸ ਲੈਣਾ ਪਿਆ। ਇੱਕ ਤਾਂ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਕਿਸ ਤਰੀਕੇ ਨਾਲ ਉਹ ਸਾਫ਼ ਸੁਥਰੇ ਆਗੂ ਸੀ। ਉਹਨਾਂ ਨੇ ਜਾਣੀ ਜੇ ਖਿਡਾਰੀਆਂ ਦੇ ਮਾਮਲੇ 'ਚ ਵੀ ਕਿਤੇ ਭ੍ਰਿਸ਼ਟਾਚਾਰ ਜਾਂ ਮੈਚ ਫਿਕਸਿੰਗ ਨਜ਼ਰ ਆਇਆ, ਉੱਥੇ ਵੀ ਉਹਨਾਂ ਨੇ ਕਿਸੇ ਨੂੰ ਬਖਸ਼ਿਆ ਨਹੀਂ। ਦੂਜੀ ਗੱਲ, ਪੰਜਾਬ ਦੀ ਪੋਲਿਟਿਕਸ ਜਾਂ ਪੰਜਾਬ ਦੇ ਇਤਿਹਾਸ ਨਾਲ ਜੁੜੀ ਵੀ ਗੱਲ ਆ ਹੁਣ ਤਾਂ ਆਪਾਂ ਕਹਿ ਸਕਦੇ ਹਾਂ। ਦੇਖੋ, ਬੜੀ ਵੱਡੀ ਪੱਧਰ ਤੇ ਪਿਛਲੀ ਜਦੋਂ ਆਪਾਂ ਦੇਖਦੇ ਹਾਂ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਵੱਖ ਵੱਖ ਅਕਾਲੀ ਆਗੂ ਇਕੱਠੇ ਹੋਏ, ਸਿੰਘ ਸਾਹਿਬਾਨ ਆਏ, ਉਹਨਾਂ ਵੱਲੋਂ ਫੈਸਲੇ ਸੁਣਾਏ ਗਏ, ਤਨਖਾਹਾਂ ਲਵਾਈਆਂ ਗਈਆਂ, ਤਾਂ ਜਿਨ੍ਹਾਂ 'ਚ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਵੀ ਸ਼ਾਮਲ ਸੀ।
ਬਿਲਕੁਲ।
ਜਾਣੀ ਉਹ ਵੀਲ ਚੇਅਰ ਤੇ ਆਏ, ਵੀਲ ਚੇਅਰ ਤੇ ਆ ਕੇ ਵੀ ਉਹਨਾਂ ਨੇ ਆਪਣੀ ਜੋ ਵੀ ਧਾਰਮਿਕ ਸਜ਼ਾ ਸੀ ਉਹ ਲਵਾਈ, ਉਹ ਪੂਰੀ ਵੀ ਕੀਤੀ। ਪਰ ਮੈਂ ਦਰਸ਼ਕਾਂ ਨਾਲ ਜਿਹੜੀ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ ਕਿ ਜਿਹੜਾ ਦੋ ਦਸੰਬਰ ਦਾ ਜਿਹੜਾ ਮਾਮਲਾ ਸੀ, ਉਹਦੀ ਸ਼ੁਰੂਆਤ ਕਰਨ ਵਾਲੇ ਕਿਹੜੇ ਆਗੂ ਸੀ? ਸੁਖਦੇਵ ਸਿੰਘ ਢੀਂਡਸਾ।
ਹੂੰ
ਕਿਉਂਕਿ ਸੁਖਦੇਵ ਸਿੰਘ ਢੀਂਡਸਾ ਸ਼੍ਰੋਮਣੀ akalidal ਦੇ ਸਰਪ੍ਰਸਤ ਸੀ।
ਬਿਲਕੁਲ
ਹਾਲਾਂਕਿ ਪਾਰਟੀ 'ਚ ਮਤਭੇਦ ਹੋ ਗਏ ਸੀ, ਪਰ ਸਰਪ੍ਰਸਤੀ ਵਾਲਾ ਅਹੁਦਾ ਇਹਨਾਂ ਦੇ ਕੋਲ ਅਜੇ ਵੀ ਕਾਇਮ ਸੀ। ਇਹਨਾਂ ਨੇ ਸਰਪ੍ਰਸਤ ਹੁੰਦਿਆਂ ਅਕਾਲ ਤਖਤ ਤੇ ਜਾ ਕੇ ਆਪਣੇ ਕੁਝ ਸਾਥੀਆਂ ਦੇ ਨਾਲ, ਸਿੰਘ ਸਾਹਿਬਾਨ ਨਾਲ ਮੁਲਾਕਾਤ ਕੀਤੀ ਤੇ ਸਾਰੇ ਇਸ਼ੂ ਤੇ ਦੱਸਿਆ ਕਿ ਸਾਡੇ ਇਸ ਮਾਮਲੇ ਤੇ ਸਾਨੂੰ ਸੱਦਿਆ ਜਾਵੇ, ਤਨਖਾਹ ਲਈ ਜਾਵੇ ਜਾਂ ਮਾਮਲੇ ਦਾ ਨਿਬੇੜਾ ਹੋਣਾ ਚਾਹੀਦਾ ਹੈ ਕਿ ਪਿਛਲੇ ਸਮੇਂ ਸਾਡੇ ਬੱਜਰ ਗੁਨਾਹ ਹੋਏ ਹੈ, ਗਲਤੀਆਂ ਹੋਈਆਂ। ਇਹ ਵੱਖਰੀ ਗੱਲ ਹੈ ਕਿ ਬਾਅਦ ਦੇਖੋ ਆਪਾਂ ਸਾਰੇ ਜਾਣਦੇ ਹਾਂ ਕਿਸ ਕਦਰ ਜਿਹੜਾ ਸੁਖਬੀਰ ਬਾਦਲ ਦਾ ਮਾਮਲਾ ਹੈ, ਦੂਜੇ ਸਿੰਘ ਸਾਹਿਬਾਨ ਦਾ ਮਾਮਲਾ ਹੈ, ਕਈ ਸਿੰਘ ਸਾਹਿਬਾਨ ਦੀ ਅਹੁਦਿਆਂ ਤੋਂ ਛੁੱਟੀ ਹੋ ਗਈ। ਪਰ ਉਹ ਜਿਹੜਾ ਸਾਰਾ ਮਾਮਲੇ ਦੀ ਸ਼ੁਰੂਆਤ ਕਰਨ ਵਾਲਾ ਕਿਹੜਾ ਆਗੂ ਸੀ? ਸੁਖਦੇਵ ਸਿੰਘ ਢੀਂਡਸਾ। ਸਭ ਤੋਂ ਪਹਿਲਾਂ ਜਾ ਕੇ ਉਹਨਾਂ ਨੇ ਸਿੰਘ ਸਾਹਿਬਾਨ ਅੱਗੇ ਆਪਣੀ ਪਰਚਾ ਕਹਿ ਲਓ, ਆਪਣੀ ਬੇਨਤੀ ਪੱਤਰ ਕਹਿ ਲਓ ਦਿੱਤਾ ਕਿ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਪਿਛਲੇ ਸਮੇਂ ਜਿਹੜੇ ਬੱਜਰ ਗੁਨਾਹ ਹੋਏ ਆ, ਗਲਤੀਆਂ ਹੋਈਆਂ, ਅਸੀਂ ਅਕਾਲ ਤਖਤ ਦੀ ਵਸੀਲ ਅੱਗੇ ਪੇਸ਼ ਹੋ ਕੇ ਆਪਣੇ ਗੁਨਾਹ ਬਖਸ਼ਾਉਣੇ ਚਾਹੁੰਦੇ, ਜੋ ਸਜ਼ਾ ਲੱਗੇਗੀ ਉਹ ਵੀ ਭੁਗਤਣ ਲਈ ਤਿਆਰ ਹਾਂ। ਸੋ ਦੋ ਮਾਮਲਿਆਂ ਲੈ ਕੇ ਢੀਂਡਸਾ ਸਾਹਿਬ ਨੂੰ ਚੇਤੇ ਰੱਖਿਆ ਜਾਏਗਾ। ਜਦੋਂ ਆਪਾਂ ਅੱਜ ਦੀ ਗੱਲ ਕਰਦੇ ਹਾਂ, ਅੱਜ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਉਹਨਾਂ ਦੇ ਪਿੰਡ ਹੋਇਆ, ਪਿੰਡ ਉੱਭੇਵਾਲ 'ਚ, ਵੱਡੀ ਗਿਣਤੀ 'ਚ ਚਾਹੇ ਭਾਜਪਾ ਹੋਣ, ਚਾਹੇ ਆਪ ਵਾਲੇ ਆਗੂ ਹੋਣ, akalidal ਦੇ ਆਗੂ ਹੋਣ, ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਆ ਕੇ ਢੀਂਡਸਾ ਸਾਹਿਬ ਨੂੰ ਜਿਹੜਾ ਉਹਨਾਂ ਦੇ ਅੰਤਿਮ ਦਰਸ਼ਨ ਕੀਤੇ ਹੈ ਔਰ ਉਹਨਾਂ ਦੀ ਅੰਤਿਮ ਯਾਤਰਾ 'ਚ ਉਹ ਸ਼ਾਮਲ ਹੋਏ ਹੈ ਤੇ ਆਪਣੇ ਵੱਲੋਂ ਉਹਨਾਂ ਪ੍ਰਤੀ ਸਦਭਾਵਨਾ, ਸ਼ਰਧਾ ਦਾ ਪ੍ਰਗਟਾਵਾ ਕੀਤਾ ਗਿਆ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ, ਦੋ ਤਖਤਾਂ ਦੇ ਜਥੇਦਾਰ ਸਾਹਿਬਾਨ ਦੇ ਵਿਚਕਾਰ ਜਿਸ ਤਰ੍ਹਾਂ ਦਾ ਤਣਾਅ ਪਿਛਲੇ ਦਿਨਾਂ ਤੋਂ ਬਣਿਆ ਹੋਇਆ ਹੈ, ਜਿਸ ਤਰ੍ਹਾਂ ਦੀ ਤਕਰਾਰ ਚੱਲ ਰਹੀ ਹੈ, ਉਹ ਇਸ ਸਮੇਂ ਜਗ ਜ਼ਾਹਿਰ ਹੈ, ਸਾਡੇ ਸਾਰੇ ਦਰਸ਼ਕ ਉਸ ਬਾਰੇ ਜਾਣਦੇ ਹੀ ਹੋਣਗੇ। ਪਰ ਅਜਿਹੇ ਦੇ ਵਿੱਚ ਹੁਣ ਅੱਗੇ ਕੀ ਹੋ ਰਿਹਾ ਹੈ ਗੱਲ ਕਰਾਂਗੇ ਤਾਂ ਜਿਹੜਾ ਸ਼੍ਰੋਮਣੀ ਕਮੇਟੀ ਦਾ ਵਫਦ ਹੈ, ਜਦੋਂ ਜਾ ਕੇ ਉੱਥੋਂ ਦੀ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਨਾਲ ਗੱਲਬਾਤ ਕਰਦਾ ਹੈ ਤਾਂ ਉੱਥੇ ਵਿਚਾਰ ਚਰਚਾਵਾਂ ਕਾਫੀ ਹੁੰਦੀਆਂ ਨੇ। ਹੁਣ ਕਿਹਾ ਤਾਂ ਇਹ ਵੀ ਗਿਆ ਵੀ ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ ਵਿਚਾਰ ਚਰਚਾ ਹੋਵੇ। ਕੀ ਮੰਨਦੇ ਹੋ ਕਿ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਗੱਲ ਕਿਸੇ ਤਨ ਪੱਤਨ ਲੱਗ ਸਕਦੀ ਹੈ? ਜੇ ਇਹ ਵਿਖਰੇਵੇਂ ਜਿਹੜੇ ਪੈਦਾ ਹੋਏ ਨੇ, ਕੀ ਇਹ ਵਿਖਰੇਵੇਂ ਮਿਟ ਸਕਦੇ ਨੇ? ਫਿਲਹਾਲ ਸਥਿਤੀ ਕਿਉਂਕਿ ਬਹੁਤ ਜ਼ਿਆਦਾ ਗੁੰਝਲਦਾਰ ਨਹੀਂ ਬਣੀ ਹੈ। ਜੀ
ਜੀ ਦੇਖੋ, ਪਿਛਲੇ ਕੁਝ ਦਿਨ ਪਹਿਲਾਂ ਆਪਾਂ ਸਾਰੇ ਜਾਣਦੇ ਹਾਂ, ਦਰਸ਼ਕਾਂ ਨੂੰ ਪਤਾ ਹੈ, ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਵੱਲੋਂ ਕੁਝ ਮਾਮਲਿਆਂ 'ਚ ਬਾਕੀ ਸਿੰਘ ਸਾਹਿਬਾਂ ਨਾਲ ਸਲਾਹ ਕਰਕੇ, ਮੀਟਿੰਗ ਕਰਕੇ ਫੈਸਲੇ ਸੁਣਾਏ ਗਏ, ਜਿਨ੍ਹਾਂ 'ਚੋਂ ਕੁਝ ਦਾ ਸੰਬੰਧ ਪਟਨਾ ਸਾਹਿਬ ਜਿਹੜਾ ਤਖਤ ਸਾਹਿਬਾਨ ਗੁਰਦੁਆਰਾ ਸਾਹਿਬ ਦੇ ਉੱਥੇ ਉਹਨਾਂ ਦੀ ਕਮੇਟੀ ਉਹਨਾਂ ਦੇ ਪ੍ਰਬੰਧਕਾਂ ਨਾਲ ਸੀ। ਉਹਨਾਂ ਦੇ ਬਾਰੇ 'ਚ ਉਹਨਾਂ ਨੇ ਕਿਹਾ ਜਿਹੜੀ ਉੱਥੋਂ ਦੀ ਪਟਨਾ ਸਾਹਿਬ ਦੀ ਕਮੇਟੀ ਹੈ, ਉਹਨਾਂ ਤੇ ਕਈ ਕਿਸਮ ਦੇ ਜਿਹੜੇ ਸਵਾਲ ਉੱਠੇ, ਉਹਨਾਂ ਨੂੰ ਆ ਕੇ ਸਪਸ਼ਟੀਕਰਨ ਦੇਣ ਦੀ ਗੱਲ ਕੀਤੀ ਗਈ ਕਿ ਅਕਾਲ ਤਖਤ ਸਾਹਿਬ ਤੇ ਆਉਣ, ਇੱਥੇ ਆ ਕੇ ਸਪਸ਼ਟੀਕਰਨ ਦੇਣ, ਉਹਨਾਂ ਨੂੰ ਸਮਾਂ ਦਿੱਤਾ ਗਿਆ।
ਜਦੋਂ ਇਹ ਮਾਮਲਾ ਸਾਹਮਣੇ ਆਇਆ ਤਾਂ ਦੂਜੇ ਪਾਸੇ ਜਿਹੜੇ ਪਟਨਾ ਸਾਹਿਬ ਵਾਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਹੈ, ਉਹਨਾਂ ਵੱਲੋਂ ਵੀ ਨਾਲ ਦੀ ਨਾਲ ਹੀ ਬਿਆਨ ਜਿਹੜਾ, ਇੱਕ ਪਾਸੇ ਤਾਂ ਗੜਗੱਜ ਸਾਹਿਬ ਦਾ ਬਿਆਨ, ਦੂਜੇ ਪਾਸੇ ਪਟਨਾ ਸਾਹਿਬ ਵਾਲਿਆਂ ਦਾ ਬਿਆਨ, ਨਹੀਂ ਠਾਠਾ ਬਿਆਨਬਾਜ਼ੀ ਸ਼ੁਰੂ ਹੋ ਗਈ, ਜਿਹਦੇ 'ਚ ਸਿੱਖ ਸੰਗਤ 'ਚ ਕਾਫੀ ਇਸ ਗੱਲ ਦਾ ਚਿੰਤਾ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਸੀ ਕਿ ਗਲਤ ਰੁਝਾਨ ਪੈਦਾ ਹੋ ਗਿਆ। ਚਾਹੇ ਪਟਨਾ ਸਾਹਿਬ ਵਾਲੇ ਸਹੀ ਹੈ, ਚਾਹੇ ਗੜਗੱਜ ਸਾਹਿਬ ਸਹੀ ਹੈ, ਪਰ ਇਸ ਤਰ੍ਹਾਂ ਖੁੱਲ੍ਹੇ ਤੌਰ ਤੇ ਇੱਕ ਦੂਜੇ ਦੇ ਬਾਰੇ 'ਚ ਉਹਨਾਂ ਨੇ ਸੁਖਬੀਰ ਬਾਦਲ ਨੂੰ ਕਿਹਾ ਕਿ ਉਹਦੇ ਤੇ ਐਲੀਗੇਸ਼ਨ ਲਾਏ ਗਏ। ਇੱਦਾਂ ਹੀ ਜਿਹੜੇ ਸਾਡੇ ਤਖਤ ਸਾਹਿਬਾਨ ਦੇ ਦੋ ਜਥੇਦਾਰ ਹੈ, ਉਹਨਾਂ ਦੇ ਉੱਤੇ ਸਵਾਲ ਉਠਾਏ ਗਏ। ਕਾਫੀ ਜਿਹੜਾ ਗੁੰਝਲਦਾਰ ਸਥਿਤੀ ਬਣੀ। ਖੈਰ, ਕਿਹਾ ਜਾ ਸਕਦਾ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਪਹਿਲ ਕਦਮੀ ਕੀਤੀ ਗਈ ਔਰ ਉਹਨਾਂ ਨੇ ਕਾਫੀ ਸੰਜਮ ਨਾਲ ਸਾਰੇ ਵਿਹਾਰ ਨੂੰ ਲਿਆ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜਿਹੜੇ ਤਖਤ ਸਾਹਿਬਾਨ ਉਹਨਾਂ 'ਚ ਕਦੇ ਟਕਰਾਅ ਨਹੀਂ ਹੋ ਸਕਦਾ। ਇਹ ਜਿਹੜੇ ਮਨੁੱਖੀ ਸੁਭਾਅ ਹੈ, ਜਿਨ੍ਹਾਂ 'ਚ ਇੱਦਾਂ ਦਾ ਟਕਰਾਅ ਆਇਆ, ਅਸੀਂ ਕੋਸ਼ਿਸ਼ ਕਰਾਂਗੇ।
ਜੀ।
ਉਹਨਾਂ ਵੱਲੋਂ ਜਿਹੜਾ ਵਫਦ ਭੇਜਿਆ ਗਿਆ, ਵਫਦ ਨੇ ਜਾ ਕੇ ਮੁਲਾਕਾਤ ਵੀ ਕੀਤੀ ਹੈ, ਸਵਾਲ ਜਵਾਬ ਡਿਸਕਸ਼ਨ ਵੀ ਹੋਈਆਂ।
ਹੂੰ
ਬੇਸ਼ੱਕ ਗੱਲ ਅਜੇ ਕਿਸੇ ਨੇਪਰੇ ਨਹੀਂ ਲੱਗੀ, ਪਰ ਇਹ ਕਿਹਾ ਜਾ ਸਕਦਾ ਹੈ ਕਿ ਠੰਡ ਠੰਡੋਰਾ ਜ਼ਰੂਰ ਹੋ ਗਿਆ। ਆਉਣ ਵਾਲੇ ਦਿਨਾਂ 'ਚ ਹੋਰ ਇੱਕ ਦੋ ਮੀਟਿੰਗਾਂ ਹੋਣਗੀਆਂ, ਉਮੀਦ ਕੀਤਾ ਜਾਂਦਾ ਹੈ ਕਿ ਮਸਲੇ ਦਾ ਹੱਲ ਨਿਕਲ ਆਏਗਾ।
ਬਿਲਕੁਲ ਜੀ।
ਜੀ।
ਜੀ ਸੋ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਕਰਾਂਗੇ ਕਿ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਸ ਤਰ੍ਹਾਂ ਦੇ ਹਾਲਾਤ ਬਣੇ, ਉਸ ਸਮੇਂ ਪੁੰਛ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਨੂੰ ਕਾਫੀ ਨੁਕਸਾਨ ਹੈ ਜਿਹੜਾ ਉਹ ਗੁਆਂਢੀ ਦੇਸ਼ ਦੇ ਵੱਲੋਂ ਪਹੁੰਚਾਇਆ ਗਿਆ, ਜਿਸ ਤੋਂ ਬਾਅਦ ਅੱਜ ਅਮਿਤ ਸ਼ਾਹ ਨੇ ਜਿਹੜੇ ਉਹ ਪਹੁੰਚੇ ਨੇ ਉੱਥੇ, ਉੱਥੇ ਨਤਮਸਤਕ ਹੋਏ ਨੇ। ਅਜਿਹੇ ਸਮੇਂ ਦੇ ਵਿੱਚ ਉਸ ਜਗ੍ਹਾ ਦੇ ਉੱਪਰ ਜਾਣਾ ਜਿਹੜੀ ਕਿ ਧਾਰਮਿਕ ਪੱਖੋਂ ਬਹੁਤ ਪਵਿੱਤਰ ਹੈ ਤੇ ਨਾਲ ਨਾਲ ਧਾਰਮਿਕ ਭਾਵਨਾਵਾਂ ਦੇ ਨਾਲ ਜੁੜੀ ਹੋਈ ਹੈ, ਤੇ ਗੱਲ ਕਰੀਏ ਤਾਂ ਇੱਕ ਵੱਡੇ ਲੀਡਰ ਦਾ ਉੱਥੇ ਪਹੁੰਚਣਾ, ਕਿਵੇਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ?
ਦੇਖੋ, ਬਹੁਤ ਅਹਿਮ ਮਾਮਲਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਦਾ ਪੁੰਛ ਦੇ ਵਿੱਚ ਜਾਣਾ ਔਰ ਖਾਸ ਤੌਰ ਤੇ ਉੱਥੇ ਜਾਣਾ ਜਿੱਥੇ ਪਾਕਿਸਤਾਨ ਵੱਲੋਂ ਟਾਰਗੇਟ ਕੀਤਾ ਗਿਆ, ਗੁਰਦੁਆਰਾ ਸਾਹਿਬ ਦਾ ਨੁਕਸਾਨ ਪਹੁੰਚਾਇਆ ਗਿਆ। ਆਪਾਂ ਜਾਣਦੇ ਹਾਂ ਉੱਥੇ ਜਿਹੜੇ ਸਿੱਖ ਪਰਿਵਾਰ ਹੈ ਉਹਨਾਂ ਦਾ ਜਾਨੀ ਨੁਕਸਾਨ ਵੀ ਹੋਇਆ ਤੇ ਉਹਨਾਂ ਪਰਿਵਾਰਾਂ ਨੂੰ ਜਾ ਕੇ ਉਹਨਾਂ ਦੀ ਸਾਰ ਲੈਣੀ, ਦੁੱਖ ਦਰਦ ਵੰਡਾਉਣਾ ਉਹਨਾਂ ਦਾ, ਉਹ ਵੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ। ਹਾਲਾਂਕਿ ਕਿਹਾ ਜਾ ਰਿਹਾ ਸੀ ਕਿ ਖਰਾਬ ਮੌਸਮ ਹੈ, ਜਾ ਸਕਣਗੇ ਨਹੀਂ ਜਾ ਸਕਣਗੇ, ਪਰ ਗਏ। ਉਹਨਾਂ ਦੇ ਨਾਲ ਦਿੱਲੀ ਦੇ ਜਿਹੜੇ, ਦਿੱਲੀ ਆਪਾਂ ਸਰਕਾਰ ਦੀ ਗੱਲ ਕਰਦੇ ਹਾਂ, ਉਹਨਾਂ ਦੇ ਕੈਬਨਿਟ ਮੰਤਰੀ ਮਨਜਿੰਦਰ ਸਿਰਸਾ ਉਹ ਵੀ ਨਾਲ ਸੀ, ਕੁਝ ਹੋਰ ਸਿੱਖ ਆਗੂ ਸੀ ਤੇ ਅਮਿਤ ਸ਼ਾਹ ਨੇ ਜਾ ਕੇ ਸਿੱਖ ਪਰਿਵਾਰਾਂ ਨਾਲ ਮੁਲਾਕਾਤ ਵੀ ਕੀਤੀ, ਉਹਨਾਂ ਨੂੰ ਹੌਸਲਾ ਵੀ ਦਿੱਤਾ।
ਜੀ। ਹੂੰ
ਇਹ ਵੀ ਹੈ ਕਿ ਜਿਹੜੇ ਪੀੜਤ ਪਰਿਵਾਰ ਸੀ ਜਿਨ੍ਹਾਂ ਨੇ ਆਪਣੀ ਜਾਨਾਂ ਗਵਾਈਆਂ ਜਾਂ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਅੱਜ ਜਿਹੜਾ ਨੌਕਰੀ ਪੱਤਰ ਵੀ ਸੌਂਪੇ ਗਏ। ਅਮਿਤ ਸ਼ਾਹ ਨੇ ਕਿਹਾ ਕਿ ਹਾਲਾਂਕਿ ਕੋਈ ਜਵਾਬ ਨਹੀਂ ਇਸ ਗੱਲ ਦਾ ਜੇ ਤੁਹਾਡਾ ਪਰਿਵਾਰਾਂ ਦਾ ਨੁਕਸਾਨ ਹੋਇਆ, ਪਰ ਸਰਕਾਰਾਂ ਦੀ ਕੋਸ਼ਿਸ਼ ਹੈ ਕਿ ਤੁਹਾਨੂੰ ਥਾਪੜਾ ਦਿੱਤਾ ਜਾਏ, ਇਸ ਕਰਕੇ ਨੌਕਰੀਆਂ ਦੇ ਜੌਬ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਅਮਿਤ ਸ਼ਾਹ ਦਾ ਜਾਣਾ ਆਪਣੇ ਆਪ 'ਚ ਹੀ ਪੁੰਛ ਖੇਤਰ ਦੇ ਜਿਹੜੇ ਲੋਕ ਹੈ, ਸਿੱਖ ਪਰਿਵਾਰ ਹੈ, ਚਾਹੇ ਹੋਰ ਲੋਕਾਂ ਨੂੰ ਬੜੀ ਵੱਡੀ ਢਾਰਸ ਮਿਲੇਗੀ। ਜਿੱਦਾਂ ਦੀ ਸਥਿਤੀ ਬਣੀ ਸੀ, ਲੱਗਦਾ ਇਹ ਸੀ ਕਿ ਲੋਕੀ ਉੱਥੋਂ ਉੱਜੜ ਕੇ ਹੋਰਾਂ ਥਾਵਾਂ ਤੇ ਵਸ ਜਾਣਗੇ, ਪਰ ਜਿੱਦਾਂ ਅੱਜ ਕੇਂਦਰੀ ਗ੍ਰਹਿ ਮੰਤਰੀ ਗਏ, ਉਹਦੇ ਨਾਲ ਸਾਰੇ ਲੋਕਾਂ ਨੂੰ, ਸਥਾਨਕ ਲੋਕਾਂ ਨੂੰ, ਪੁੰਛ ਦੇ ਨੂੰ ਬੜਾ ਵੱਡਾ ਉਤਸ਼ਾਹ ਤੇ ਹੌਸਲਾ ਮਿਲੇਗਾ। ਆਪਾਂ ਇਹ ਵੀ ਸਾਰੇ ਜਾਣਦੇ ਕਿ ਕੁਝ ਦਿਨ ਪਹਿਲਾਂ ਹੀ ਜਿਹੜੇ ਕੇਂਦਰ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਜਿਹੜੇ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ, ਉਹ ਵੀ ਗਏ, ਉਹਨਾਂ ਨੇ ਵੀ ਜਾ ਕੇ ਉੱਥੇ ਪੀੜਤ ਪਰਿਵਾਰਾਂ ਨੂੰ ਹੌਸਲਾ ਦਿੱਤਾ। ਸੋ ਸਾਰਾ ਮੁਲਕ ਲੱਗਦਾ ਕਿ ਪੀੜਤ ਪਰਿਵਾਰਾਂ ਦੇ ਨਾਲ ਖੜਾ ਹੈ। ਆਪਣੇ ਆਪ 'ਚ ਵੱਡਾ ਸੁਨੇਹਾ ਪੁੰਛ ਖੇਤਰ ਦੇ ਲੋਕਾਂ ਦੇ ਲਈ।
ਜੀ ਜੀ
ਜੀ।
ਜੀ ਸਿੱਧੂ ਸਾਹਿਬ, ਅਖੀਰਲਾ ਜਿਹੜੀ ਖਬਰ ਹੈ ਜਾਂ ਅਖੀਰਲਾ ਵਿਸ਼ਾ, ਉਸ ਦੇ ਵੱਲ ਵਧਦੇ ਹਾਂ। ਗੱਲ ਕਰਾਂਗੇ ਮੌਕ ਡਰਿਲ ਦੀ। ਪਿਛਲੇ ਦਿਨਾਂ ਦੇ ਵਿੱਚ ਹੋਣੀ ਸੀ ਪਰ ਰੱਦ ਕਰ ਦਿੱਤੀ ਗਈ। ਹੁਣ ਫਿਰ ਕਿਹਾ ਜਾ ਰਿਹਾ ਕਿ ਕੱਲ ਮੌਕ ਡਰਿਲ ਹੈ ਸੂਬੇ ਭਰ ਦੇ ਵਿੱਚ। ਅਜਿਹੇ ਦੇ ਵਿੱਚ ਸਾਇਰਨ ਹੈ ਜਿਹੜੇ ਉਹ ਨਾਰਮਲ ਗੱਲ ਹੈ, ਬਲੈਕ ਆਊਟ ਦੀਆਂ ਸੰਭਾਵਨਾਵਾਂ ਵੀ ਨੇ। ਹੁਣ ਜਦੋਂ ਇੱਕ ਵਾਰ ਸਥਿਤੀ ਕਾਫੀ ਠੀਕ ਹੋ ਗਈ ਹੈ ਤਾਂ ਅਜਿਹੇ ਸਮੇਂ ਦੇ ਵਿੱਚ ਇਹਨਾਂ ਮੌਕ ਡਰਿਲਸ ਬਾਰੇ ਕਿਸ ਤਰ੍ਹਾਂ ਦੀ ਜਾਣਕਾਰੀ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਕਿਉਂ ਕਰਵਾਈਆਂ ਜਾ ਰਹੀਆਂ ਨੇ, ਜ਼ਰੂਰ ਜਾਣਕਾਰੀ ਦਿਓ।
ਦੇਖੋ, ਮੌਕ ਡਰਿਲ ਦਾ ਜਿਹੜਾ ਸਿੱਧਾ ਜਿਹਾ ਮੰਤਵ ਇਹ ਹੈ ਕਿ ਲੋਕਾਂ ਨੂੰ ਹਮੇਸ਼ਾ ਚੌਕਸ ਰੱਖਣਾ, ਇਹਦਾ ਪਰਪਸ ਇਹੀ ਹੈ। ਔਰ ਇਹ ਕਿਸੇ ਤਰੀਕੇ ਨਾਲ ਸਾਨੂੰ ਇਹਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਤੇ ਜਾਂ ਹੋਰ ਇੱਦਾਂ ਦੀਆਂ ਕੋਈ ਅਫਵਾਹਾਂ ਫੈਲਦੀਆਂ ਕਿ ਜੀ ਨਵੇਂ ਸਿਰੇ ਤੋਂ ਜੰਗ ਲੱਗ ਸਕਦੀ ਹੈ, ਇੱਦਾਂ ਦੀ ਕੋਈ ਗੱਲ ਨਹੀਂ।
ਹੂੰ
ਲੋਕਾਂ ਨੂੰ ਚੌਕਸ ਰੱਖਣ ਦਾ ਹੀ ਮੰਤਵ ਹੈ। ਔਰ ਇਹ ਵੀ ਆ ਰਿਹਾ ਸੀ ਕਿ ਸ਼ਾਇਦ ਮਹੀਨੇ 'ਚ ਇੱਕ ਵਾਰ ਜ਼ਰੂਰ ਇੱਦਾਂ ਜਿਹੜੇ ਬਾਰਡਰ ਸਟੇਟਸ ਹੈਗੀਆਂ, ਗੁਜਰਾਤ ਹੈ, ਪੰਜਾਬ ਹੈ, ਰਾਜਸਥਾਨ ਹੈ, ਜੰਮੂ ਕਸ਼ਮੀਰ ਹੈ, ਉੱਥੇ ਜਿਹੜੀ ਹੈਗੀ ਮੌਕ ਡਰਿਲ ਜਿਹੜੀ ਹੈਗੀ ਹੈ, ਇਹਦਾ ਸਿਸਟਮ ਕੋਈ ਨਾ ਕੋਈ ਅਪਣਾ ਕੇ ਜਿਹੜਾ ਲੋਕਾਂ ਨੂੰ ਚੌਕਸ ਕਰਦੇ ਰਹਿਣਗੇ। ਉਹਦਾ ਇੱਕੋ ਮੰਤਵ ਹੈ ਵੀ ਕੱਲ੍ਹ ਨੂੰ ਜਾਣੇ ਜਾਂ ਅਣਜਾਣੇ 'ਚ ਕੋਈ ਇੱਦਾਂ ਦੀ ਜ਼ਰੂਰਤ ਪੈਂਦੀ ਹੈ ਤਾਂ ਲੋਕ ਆਪਣੇ ਆਪ ਨੂੰ ਤਿਆਰ ਰੱਖਣ ਕਿ ਕਿੱਦਾਂ ਦੀ ਮੁਸ਼ਕਲ ਸਥਿਤੀ 'ਚ ਕੀ ਸਟੈਪਸ ਲਏ ਜਾ ਸਕਦੇ। ਹਾਲਾਂਕਿ ਮੌਕ ਡਰਿਲ ਜਿਹੜਾ ਬੜਾ ਪੁਰਾਣਾ ਸਿਸਟਮ ਹੈ, ਕੋਈ ਅੱਜ ਦਾ ਨਹੀਂ ਹੈਗਾ, ਹੁਣ ਤਾਂ ਦੁਨੀਆ ਕਿਤੇ ਦੀ ਕਿਤੇ ਚਲੀ ਗਈ ਹੈ, ਪਰ ਫਿਰ ਵੀ ਇੱਕ ਸਿਸਟਮ ਨਾਲ ਲੋਕਾਂ ਨੂੰ ਚੌਕਸ ਰੱਖਣਾ ਔਰ ਨਾਲੇ ਚੇਤੇ ਕਰਾਉਣਾ ਇਸ ਗੱਲ ਲਈ ਕਿ ਸਾਨੂੰ ਆਪਣੇ ਦੇਸ਼ ਦੀ ਖਾਤਰ, ਆਪਣੇ ਲੋਕਾਂ ਦੀ ਖਾਤਰ ਸਾਵਧਾਨ ਰੱਖਣ ਦੀ, ਸਾਵਧਾਨ ਰਹਿਣ ਦੀ ਲੋੜ ਆ, ਉਸ ਮੰਤਵ ਲਈ ਕੀਤਾ ਜਾ ਸਕਦਾ ਹੈ। ਪੰਜਾਬ 'ਚ ਵੀ ਹੋਏਗਾ, ਰਾਜਸਥਾਨ 'ਚ ਵੀ ਹੋਏਗਾ, ਗੁਜਰਾਤ 'ਚ ਵੀ ਹੋਏਗਾ, ਸਾਰੇ ਜਿਹੜੇ ਸਰਹੱਦੀ ਸੂਬੇ ਆ ਉਹਨਾਂ 'ਚ ਮੌਕ ਡਰਿਲ ਹੈ।
ਜੀ ਹੂੰ
ਪਰਪਸ ਇੰਨਾ ਹੀ ਹੈ, ਲੋਕਾਂ ਨੂੰ ਚੌਕਸੀ ਦਾ ਸੁਨੇਹਾ ਦੇਣਾ ਤੇ ਸਾਵਧਾਨੀ ਤੋਂ ਕੰਮ ਲੈਣਾ। ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਜਾਣਕਾਰੀ ਸਾਂਝੀ ਕੀਤੀ।
ਮਿਹਰਬਾਨੀ।
ਜੀ। ਸੋ ਪੰਜਾਬ ਵਾਸੀ ਹੋਣ ਚਾਹੇ ਕਿਸੇ ਵੀ ਸੂਬੇ ਦੇ, ਜਿਹੜੇ ਕਿ ਮੌਕ ਡਰਿਲ ਜਿਨ੍ਹਾਂ ਦੇ ਵਿੱਚ ਹੋਣੀ ਹੈ, ਜਿਹੜੇ ਸਰਹੱਦੀ ਖੇਤਰ ਨੇ, ਸੋ ਡਰਨ ਦੀ ਫਿਲਹਾਲ ਕੋਈ ਲੋੜ ਨਹੀਂ ਹੈ। ਕਿਸੇ ਤਰੀਕੇ ਦੀ ਅਫਵਾਹ ਤੇ ਯਕੀਨ ਨਾ ਕੀਤਾ ਜਾਵੇ। ਇਹ ਜਿਹੜੀ ਮੌਕ ਡਰਿਲ ਹੈ ਤੁਹਾਡੇ ਸਾਡੇ ਬਚਾਅ ਦੇ ਲਈ ਹੈ ਤੇ ਕਿਤੇ ਨਾ ਕਿਤੇ ਚੌਕਸੀ ਦੇ ਲਈ ਹੈ ਜਿਹੜੀ ਉਹ ਕਰਵਾਈ ਜਾ ਰਹੀ ਹੈ। ਉਮੀਦ ਕਰਦੇ ਹਾਂ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।